ਬਾਈ ਧਿਆਨ ਰੱਖਿਆ ਕਰੋ, ਠੀਕ ਹੈ, ਆਪਦੇ ਜਵਾਕਾਂ ਦਾ। ਅੱਜ ਕੱਲ੍ਹ ਬਾਹਲੀ ਦੁਨੀਆ ਸਕੈਮ ਸਕੈਮ ਲਾਉਂਦੀ ਫਿਰਦੀ ਹੈ ਨਾ, ਜ਼ਿਆਦਾ ਕਰਕੇ ਖਾਸ ਕਰਕੇ ਟ੍ਰੇਨਾਂ 'ਚ, ਹਸਪੀਟਲਾਂ 'ਚ ਨਾ। ਬਈ ਇੱਕ ਇਹ ਤੁਸੀਂ ਐਂ ਮੰਨ ਲਓ, ਤੁਹਾਨੂੰ ਮੈਂ ਸੱਚੀ ਕਹਾਣੀ ਦੱਸਦਾ ਹੈ ਨਾ, ਪਿੰਡ ਰੱਲੀ ਦੀ। ਚੌਵੀ ਸਾਲਾਂ ਦਾ ਮੁੰਡਾ ਸੀਗਾ, ਨੌਕਰੀ ਕਰਦਾ ਸੀਗਾ ਸੰਗਰੂਰ, ਅਤੇ ਜਾ ਆਪਣਾ ਇੱਥੋਂ ਚੜ੍ਹ ਗਿਆ ਟ੍ਰੇਨ 'ਤੇ ਬੁਢਲਾਡੇ ਤੋਂ, ਅਤੇ ਜਾਖਲ ਤੱਕ ਜਾਂਦੇ ਜਾਂਦੇ ਵੀ ਉਹਨੂੰ ਇੱਕ ਸਿਰਫ ਚਾਹ ਪਈ ਸੀ ਟ੍ਰੇਨ 'ਚ ਬੈਠੇ। ਪ੍ਰੋਫੈਸ਼ਨਲ ਬੰਦੇ ਬਣ ਕੇ ਬਹਿੰਦੇ ਨੇ, ਠੀਕ ਆ ਬਈ, ਪੂਰੀ ਹਾਂ ਉਹ ਕੁਆਲਿਟੀ ਬਣ ਕੇ ਵੀ ਹਾਂ ਪੂਰੇ ਐਂ ਨਹੀਂ ਲੱਗਦਾ ਵੀ ਕਿਸੇ ਪਾਸਿਓਂ ਵੀ ਹਾਂ ਇਹ ਚੋਰ ਨੇ ਜਾਂ ਕੁਛ ਵੀ। ਤਾਂ ਦੋਸਤੋ ਉਹਨੂੰ ਚਾਹ ਪਿਆ ਤੀ, ਠੀਕ ਹੈ। ਅੱਜ ਉਹ ਵੀਹ ਸਾਲਾਂ ਬਾਅਦ ਉਹ ਘਰੇ ਆਇਆ, ਉਹਨੇ ਸਾਰੀ ਜਦੋਂ ਹਕੀਕਤ ਦੱਸੀ ਬਈ, ਪੈਰਾਂ ਥੱਲੋਂ ਜ਼ਮੀਨ ਨਿਕਲਣ ਵਾਲਾ ਕੰਮ ਹੈ ਬਈ। ਇੰਨੀ ਕੁ ਜ਼ਿਆਦਾ ਯਾਰ ਤਸ਼ੱਦਦ ਕੀਤੀ ਉਹਨਾਂ ਨੇ ਹੈ ਨਾ। ਅਤੇ ਬਈ ਤੁਹਾਨੂੰ ਦੱਸਦਾ ਮੈਂ ਸਾਰੀ ਕਹਾਣੀ। ਉਹਨੂੰ ਚਾਹ ਪਿਆਈ, ਚਾਹ ਪਿਆਉਣ ਤੋਂ ਬਾਅਦ ਸੁਰਤ ਰਹੀ, ਪਰ ਜਿਵੇਂ ਉਹ ਕਹੀ ਗਏ ਬੰਦੇ ਉਵੇਂ ਉਹ ਮੰਨੀ ਗਏ, ਠੀਕ ਹੈ ਬਈ ਉਹ। ਅਤੇ ਚਲੋ ਹੁੰਦੀ ਗਈ ਗੱਲ ਬਈ ਉਹਨਾਂ ਦੇ ਜਾਲ 'ਚ ਫਸ ਗਏ ਜਦੋਂ ਉਹ, ਨਸ਼ਾ ਸੀ ਪਤਾ ਨਹੀਂ ਕੀ ਰੱਬ ਜਾਣੇ ਕੀ ਸੀਗਾ। ਅਤੇ ਜਦੋਂ ਬਈ ਉਹਨੂੰ ਲੈ ਗਏ, ਤੁਸੀਂ ਐਂ ਲਾ ਲਓ ਵੀ ਨੇਪਾਲ ਦੇ ਜੰਗਲਾਂ 'ਚ ਹੋਸ਼ ਆਇਆ ਜਾ ਕੇ ਉਹਨੂੰ ਬੰਦੇ ਨੂੰ। ਉੱਥੇ ਵੀ ਬਸ ਇੱਕ ਟਾਈਮ ਰੋਟੀ ਦਿੰਦੇ ਸੀਗੇ ਅਤੇ ਇੱਕ ਟਾਈਮ ਚਾਹ ਦਿੰਦੇ ਸੀਗੇ ਨਾ। ਅਤੇ ਉਹਦੇ ਵਿੱਚ ਕੀ ਕਰਿਆ ਬਈ, ਚਾਹ ਸੀ ਉਹ ਉਹ ਚਾਹ ਦੇ ਵਿੱਚ ਵੀ ਇਹੋ ਜਿਹਾ ਕੁਛ ਕੈਮੀਕਲ ਪਾਉਂਦੇ ਸੀ ਵੀ ਇਹ ਨਸ਼ਾ ਕਹਿ ਦਈਏ ਆਪਾਂ, ਕੁਛ ਪਾਉਂਦੇ ਸੀਗੇ। ਬੰਦੇ ਨੂੰ ਹੋਸ਼ ਹੀ ਨਹੀਂ ਰਹਿੰਦਾ ਸੀ, ਬਸ ਬੰਦਾ ਕੰਮ ਤੱਕ ਧਿਆਨ ਸੀ। ਉੱਥੇ ਸੀ ਕੰਮ ਬਈ, ਦਵਾਈਆਂ ਕੁੱਟਦੇ ਸੀਗੇ, ਦਵਾਈਆਂ ਆਪਣੀਆਂ ਦੇਸੀ ਜੜੀ ਬੂਟੀਆਂ ਲਾ ਲਓ ਜੰਗਲਾਂ ਦੇ ਵਿੱਚੋਂ, ਉਹ ਤਿਆਰ ਕਰਕੇ ਵੀ ਕੁੱਟਦੇ ਸੀਗੇ, ਠੀਕ ਹੈ। ਕੁੱਟ ਕੁੱਟ ਕੇ ਗਾਹਾਂ ਕੰਟੇਨਰਾਂ 'ਚ ਪਾ ਕੇ ਭੇਜਦੇ ਸੀਗੇ, ਆਲ ਇੰਡੀਆ 'ਚ ਸਪਲਾਈ ਹੁੰਦਾ ਸੀ ਉਹਨਾਂ ਦਾ। ਅਤੇ ਦੇਖੋ ਬਈ ਐਡੀ ਵੱਡੀ ਗੈਂਗ ਆ। ਅੱਛਾ, ਜਿਹੜੇ ਬੰਦੇ ਚੱਕੇ ਸੀ ਉਹਨਾਂ ਦੇ ਆਧਾਰ ਕਾਰਡ ਵੀ ਬਣਾਉਂਦੇ ਸੀ ਉਹ। ਅਤੇ ਜੇ ਕੋਈ ਤਿੰਨ ਪੰਜ ਕਰਦਾ ਸੀ ਜਾਂ ਭੱਜਣ ਦੀ ਕੋਸ਼ਿਸ਼ ਕਰਦਾ ਸੀ ਉੱਥੋਂ, ਤਾਂ ਉਹਨੂੰ ਮਾਰ ਦਿੰਦੇ ਸੀ ਬਈ, ਮਾਰ ਕੇ ਉਹਦਾ ਬੀਮਾ ਲੈਂਦੇ ਸੀ ਤੋਂ ਕੰਪਨੀ ਤੋਂ ਬੀਮਾ ਬੀਮਾ ਕਰਾਇਆ ਹੁੰਦਾ ਫੁੱਲ ਫੁੱਲ ਬੀਮਾ, ਤਾਂ ਬੀਮੇ ਦੇ ਪੈਸੇ ਵੀ ਉਹ ਕੰਪਨੀ ਤੋਂ ਲੈਂਦੇ ਸੀ ਬਈ। ਅਤੇ ਉਹ ਬਾਈ ਦਾ ਵੀ ਆਧਾਰ ਕਾਰਡ ਬਣਾਇਆ, ਰੱਲੀ ਵਾਲੇ ਮੁੰਡੇ ਦਾ ਵੀ ਆਧਾਰ ਕਾਰਡ ਬਣਵਾ ਰੱਖਿਆ ਸੀਗਾ। ਅਤੇ ਇਹਦੇ ਬਾਅਦ 'ਚ ਉਹ ਚਾਹ ਦੇ ਵਿੱਚ ਹੀ ਇਹੋ ਜਿਹਾ ਕੁਛ ਸੀ ਬਈ ਦੋਸਤੋ, ਉਹ ਜਦੋਂ ਚਾਹ ਪੀਂਦੇ ਸੀਗੇ ਉਦੋਂ ਕੰਮ ਕਰੀ ਜਾਂਦੇ, ਅਤੇ ਉਹ ਦਿਮਾਗ ਨੇ ਕੰਮ ਕਰਿਆ ਵੀ ਇੱਕ ਦਿਨ ਚਾਹ ਨਹੀਂ ਪੀਤੀ ਉਹਨੇ, ਦੋ ਦਿਨ ਚਾਹ ਨਹੀਂ ਪੀਤੀ ਬਈ। ਉਹ ਦਿਮਾਗ ਦਾ ਵੀ ਆਪਾਂ ਕਿੱਥੇ ਬੈਠੇ ਯਾਰ, ਆਪਾਂ ਕਿੱਧਰੋਂ ਆਏ ਸੀ, ਕਿਵੇਂ ਹੈ ਨਾ। ਤਾਂ ਉਹ ਸਾਰੇ ਹੀ ਅੱਗੇ ਜਾਣਾ, ਉੱਥੇ ਟਰੱਕ ਭਰਦੇ ਸੀ ਕੰਟੇਨਰਾਂ ਦੇ ਵੀ। ਅਤੇ ਅਤੇ ਬਈ ਉੱਥੇ ਨਾ ਫਿਰ ਸਿਸਟਮ ਹੋਇਆ, ਉਹਨੂੰ ਹੋਸ਼ ਹਵਾਸ ਆਇਆ ਵਧੀਆ, ਅਤੇ ਉਹਨੇ ਸੋਚਿਆ ਵੀ ਇੱਥੋਂ ਨਿਕਲੀਏ ਆਪਾਂ ਕਿਹੜੇ ਹਿਸਾਬ ਨਾਲ ਕਿ ਉੱਥੇ ਬਈ ਹਜ਼ਾਰਾਂ ਦੇ ਹਿਸਾਬ ਨਾਲ ਬੰਦਾ ਕੰਮ ਕਰ ਰਿਹਾ, ਲੱਖਾਂ ਦੇ ਹਿਸਾਬ ਨਾਲ, ਜਿਹੜੇ ਆਪਣੇ ਇੰਡੀਆ ਦੇ ਵਿੱਚੋਂ, ਪੰਜਾਬ ਵਿੱਚੋਂ, ਰਾਜਸਥਾਨ 'ਚੋਂ, ਅਲੱਗ ਅਲੱਗ ਜਗ੍ਹਾ ਤੋਂ ਚੱਕੇ ਹੋਏ ਸੀਗੇ। ਪੰਜਾਬੀ ਵਿੱਚ, ਹਿੰਦੀ ਹੈ ਨਾ, ਕਾਫੀ ਲੋਕ ਸੀਗੇ ਬਈ। ਧੱਕਾ ਜਿਹੜਾ ਨਜਾਇਜ਼ ਵੀ ਦੋ ਨੰਬਰ ਦਾ ਕੰਮ ਹੀ ਕਰਾ ਰਹੇ ਸੀ ਕੁਛ ਹੈ ਨਾ। ਉਹਨੇ ਸੋਚਿਆ ਵੀ ਇੱਥੋਂ ਨਿਕਲੀਏ ਆਪਾਂ ਨਾ। ਤਾਂ ਉੱਥੇ ਵੀ ਟਰੱਕ ਲੋਡ ਹੁੰਦੇ ਸੀ ਇੱਕ ਕੰਟੇਨਰ, ਉਹਨਾਂ 'ਚ ਦਵਾਈਆਂ ਪੈਕ ਹੋ ਕੇ ਆਇਆ ਕਰਦੇ ਸੀ ਉੱਥੋਂ। ਉਹਨੇ ਸਕੀਮ ਲਾਈ, ਕੰਟੇਨਰ 'ਚ ਵੜ ਗਿਆ ਬਈ ਉਹ।
ਕ ਜੋ 'ਚ ਵੜਿਆ ਤਾਂ ਗੇਟ ਪਾਸ ਹੁੰਦਾ ਉੱਥੇ ਨਾ ਵੀ ਐਂਟਰੀ, ਟਰੱਕ ਬਾਹਰ ਨਿਕਲਦਾ, ਉਹਤੇ ਸੀਲਾਂ ਲੱਗਦੀਆਂ, ਠੀਕ ਹੈ। ਸੀਲ ਲਾਉਣ ਤੋਂ ਬਾਅਦ ਜੋ ਕੰਟੇਨਰ ਦੇ ਵਿੱਚ ਇਹੋ ਜਿਹਾ ਕੈਮੀਕਲ ਪਾਉਂਦੇ ਆ, ਜੇ ਕੋਈ ਉਹਦੇ ਵਿੱਚ ਬੰਦਾ ਜਾਂ ਕੋਈ ਹੋਰ ਵੀ ਹੋਵੇ ਤਾਂ ਸੜ ਕੇ ਸਵਾਹ ਹੋ ਜਾਂਦਾ ਨਾ। ਤਾਂ ਉਹ ਬੰਦੇ ਦੀ ਕਿਸਮਤ ਲਾ ਲਓ ਜਾਂ ਲੱਕੀ ਲਾ ਲਓ ਜਾਂ ਬਚ ਗਿਆ ਨਾ। ਤਾਂ ਉਹ ਲੱਤਾਂ 'ਤੇ ਇਹੋ ਜਿਹਾ ਕੁਛ ਪਿਆ ਵੀ ਉਹਦੀਆਂ ਲੱਤਾਂ ਜਮਾਂ ਖਤਮ ਹੋਣ ਲੱਗ, ਇੱਕ ਉਹਦੀ ਬਾਂਹ ਕੱਟਤੀ ਸੀਗੀ। ਚਲੋ ਹੁੰਦੇ ਹੋਏ ਵੀ ਉਹ ਜਦੋਂ ਬੇਹੋਸ਼ ਹੋ ਗਿਆ, ਉਹ ਚੌਵੀ ਘੰਟੇ ਵਿੱਚ ਰਿਹਾ ਉਹਦੇ, ਕਿਉਂ ਵੀ ਜੰਗਲ ਕਾਫੀ ਵੱਡੇ ਵੱਡੇ ਜੰਗਲ ਉੱਧਰ ਅਸਾਮ ਸਾਈਡ 'ਤੇ, ਨੇਪਾਲ ਹੈ ਨਾ। ਉਹ ਬੇਹੋਸ਼ ਹੋ ਗਿਆ ਜਦੋਂ ਟਰੱਕ ਵਾਲਾ ਡਰਾਈਵਰ ਸੀ ਜਿਹੜਾ, ਉਹਨੇ ਆਖਿਆ ਵੀ ਸਾਈਡਿੰਗ ਤਾਂ ਕਰੀ ਸੀ ਨਾ ਵਿਚਾਰੇ ਨੇ ਵੀ ਚੱਲ ਮੈਂ ਲੁੱਕ ਕੇ ਟੱਪ ਜੂੰਗਾ, ਕਿਉਂ ਵੀ ਉਹਨਾਂ ਦੀ ਗੁੰਡਾਗਰਦੀ ਵਾਲੇ ਸਟਾਫ ਪਹੁੰਚ ਤਾਂ ਪੂਰੀ ਤਕੜੀ ਹੈ, ਪੈਸੇ ਵਾਲੇ ਨੇ ਪੂਰੇ ਹੈ ਨਾ। ਅਤੇ ਵੀ ਉਹਨੇ ਦੇਖਿਆ ਕੰਟੇਨਰ ਖੋਲ੍ਹ ਕੇ ਸੜਕ 'ਤੇ ਆ ਕੇ ਵੀ ਹਾਂ ਚੱਲ ਹੁਣ ਬੰਦੇ ਨੂੰ ਕੱਢ ਲੈਣਾ, ਚੱਲ ਮੂਹਰੇ ਬਿਠਾ ਲੈਣਾ ਵੀ ਆਪਾਂ ਹੁਣ ਸੇਫ ਜਗ੍ਹਾ 'ਤੇ ਪਹੁੰਚ ਗਏ ਨਾ। ਅਤੇ ਦੇਖਿਆ ਬੰਦਾ ਵਿੱਚ ਬੇਹੋਸ਼ ਹੋਇਆ ਪਿਆ ਸੀ ਬਈ, ਅਤੇ ਉਹ ਉਹਨੇ ਆਖਿਆ ਵੀ ਡਰਾਈਵਰ ਨਹੀਂ ਤਾਂ ਮਰ ਗਿਆ ਨਾ। ਤਾਂ ਦੋਸਤੋ ਉਹ ਵੀ ਘਬਰਾ ਗਿਆ, ਉਹਨੂੰ ਐ ਵੀ ਆਪਣੇ ਕਿਤੇ ਗਲ ਹੋਰ ਨਾ ਪਏ ਨਾ ਪੰਗਾ। ਉਹਨੇ ਵੀ ਉਹ ਬੰਦਾ ਲਾਹ ਕੇ ਸੜਕ 'ਤੇ ਰੱਖਤਾ ਸਾਈਡ 'ਤੇ ਇੱਕ ਖਦਾਨਾ 'ਚ। ਅਤੇ ਉੱਥੋਂ ਇੱਕ ਅੰਮ੍ਰਿਤਸਰ ਸਾਈਡ ਦਾ ਟਰੱਕ ਡਰਾਈਵਰ ਹੋਰ ਆਇਆ, ਕਿਉਂਕਿ ਦਾੜ੍ਹੀ ਕਾਫੀ ਵੜ ਜਿਹੜੀ ਹੋ ਗਈ ਸੀ ਉਹਦੀ, ਵੱਧ ਗਈ ਨਾ, ਕੇਸ ਹੋ ਗਏ। ਉਹਨੇ ਆਖਿਆ ਪੰਜਾਬੀ ਭਰਾ ਆਪਣਾ ਕੋਈ ਪਿਆ ਸੜਕ 'ਤੇ ਕੋਈ ਸ਼ਾਇਦ ਨਾ, ਵੀ ਚਲੋ ਆਪਾਂ ਦੇਖ ਲੈਂਦੇ ਹਾਂ ਕਿਵੇਂ ਆ। ਜਦੋਂ ਉਹਨੇ ਚੱਕ ਕੇ ਦੇਖਿਆ ਵੀ ਉਦੋਂ ਉਹਨੂੰ ਮਾੜਾ ਮੋਟਾ ਹੋਸ਼ ਸੀ, ਸਾਹ ਚੱਲ ਰਹੇ ਸੀਗੇ। ਉਹਨੇ ਪਾਣੀ ਪੂਣੀ ਪਾਇਆ ਅਤੇ ਉਹ ਗੱਲ ਕਰੀ ਵੀ ਐਂ ਕਰਕੇ ਆਹ ਸਾਈਡ ਤੋਂ ਐਂ ਵੀ ਗੁਜਰਾਤ 'ਚ ਆ ਗਿਆ। ਗੁਜਰਾਤ 'ਚ ਉਹਨੇ ਫਿਰ ਚਾਹ ਵਾਲੇ ਢਾਬੇ 'ਤੇ ਕੰਮ ਕੀਤਾ, ਉਹਦੇ ਕੋਲ ਪੈਸਾ ਪੂਸਾ ਕੁਛ ਨਹੀਂ ਸੀਗਾ। ਅਤੇ ਉੱਥੋਂ ਕੰਟੈਕਟ ਕਰਦੇ ਰਹੇ ਵੀ ਹਾਂ ਜੇ ਕੋਈ ਪੰਜਾਬ ਦੇ ਵਿੱਚ ਬੁਢਲਾਡਾ ਮਾਨਸਾ ਯੂਨੀਅਨ ਦੇ ਨੰਬਰ ਨੰਬਰ ਲਾਏ ਵੀ ਨਾ, ਕੋਈ ਲੱਗਿਆ ਨਹੀਂ। ਅਤੇ ਆਪਣਾ ਬਈ ਉਹ ਲੱਗ ਗਿਆ ਸੀ ਆਪਣੇ ਇੱਥੋਂ ਦਾ ਭਦੌੜ ਯੂਨੀਅਨ ਦਾ, ਉੱਥੋਂ ਸੰਪਰਕ ਹੋ ਗਿਆ ਵੀ ਉੱਥੋਂ ਆ ਕੇ ਉਹ ਫਿਰ ਚਲੋ ਬਈ ਵੀਹ ਸਾਲ ਸਹੀ ਪੂਰਾ ਬੰਦੇ ਨੇ ਯਾਰ ਉੱਥੇ ਕੰਮ ਉਹ ਤੋਂ ਲੈਤਾ ਹੈ ਨਾ, ਤਸ਼ੱਦਦ ਕੀਤੀ ਪੂਰਾ ਹੈ ਨਾ। ਅਤੇ ਦੋਸਤੋ ਵੀ ਧਿਆਨ ਰੱਖਿਆ ਕਰੋ, ਹੁਣ ਆਪਦੇ ਪਿੰਡ ਪਹੁੰਚਿਆ, ਉਹਦੇ ਵੀ ਕਿਡਨੀ ਆਪਾਂ ਕਹਿ ਦਈਏ ਨਾ, ਲੀਵਰ ਸਾਰੇ ਇਨਫੈਕਸ਼ਨ ਹੋ ਰਹੀ ਹੈ ਵਿਚਾਰੇ ਦੇ, ਅਤੇ ਇਲਾਜ ਉਹਦਾ ਕਰਾਇਆ ਕਰਾ ਰਹੇ ਪਰਿਵਾਰ ਵਾਲੇ ਵਿਚਾਰੇ ਨਾ, ਅਤੇ ਬਹੁਤ ਹਾਲਾਤ ਗੰਭੀਰ ਨੇ ਦੋਸਤੋ। ਅਤੇ ਬਈ ਐਂ ਕਹਿੰਦੇ ਆਪਾਂ ਦੋਸਤੋ ਵੀ ਜੇ ਟ੍ਰੇਨ 'ਚ ਜਾਂਦੇ ਹੋ ਜਾਂ ਕਿਤੇ ਵੀ ਜਾਂਦੇ ਹੋ ਸਫ਼ਰ 'ਤੇ, ਕਿਸੇ ਤੋਂ ਮੰਗ ਕੋਈ ਚੀਜ਼ ਨਾ ਖਾਓ। ਅੱਜ ਕੱਲ੍ਹ ਇੰਨੇ ਕੁ ਜ਼ਿਆਦਾ ਕੈਮੀਕਲ ਆ ਰਹੇ ਨੇ ਹੈ ਨਾ, ਜੇ ਰੁਮਾਲ ਦੇ ਵਿੱਚ ਵੀ ਮਾੜਾ ਜਿਹਾ ਝਟਕਾ ਦੇ ਆਪਣੇ ਕੋਲੇ ਬੰਦਾ ਬੇਹੋਸ਼ ਹੋ ਜਾਂਦਾ। ਦਵਾਈਆਂ ਵੀ ਸੁਚੇਤ ਰਿਹਾ ਕਰੋ ਨਾ। ਤਾਂ ਦੇਖ ਲਓ ਵੀ ਆਪਣੀ ਸਰਕਾਰਾਂ ਵੀ ਕੁਛ ਵੀ ਹਾਂ ਯਾਰ, ਕਿਸੇ ਨੂੰ ਕੋਈ ਉਹ ਨਹੀਂ ਹੈਗਾ ਨਾ। ਉੱਥੇ ਵੀ ਹਜ਼ਾਰਾਂ, ਉਹ ਦੱਸ ਰਿਹਾ ਬੰਦਾ ਵੀ ਕਹਿੰਦਾ ਲੱਖਾਂ ਦੇ ਹਿਸਾਬ ਨਾਲ, ਹਜ਼ਾਰਾਂ ਦੇ ਹਿਸਾਬ ਨਾਲ ਉੱਥੇ ਬੰਦੇ ਕਿਡਨੈਪ ਕੀਤੇ ਹੋਏ ਜਿਹੜੇ ਚੱਕੇ ਹੋਏ ਨੇ ਆਪਣੇ ਨੇੜੇ ਤੇੜੇ ਪਿੰਡਾਂ ਵਾਲੇ ਜਾਂ ਸ਼ਹਿਰਾਂ ਵਾਲੇ ਨਾ, ਤਾਂ ਉੱਥੇ ਕੰਮ ਕਰਦੇ ਨੇ। ਉਹਨੂੰ ਰਸਤਾ ਚੰਗੀ ਤਰ੍ਹਾਂ ਯਾਦ ਨਹੀਂ, ਕਿਉਂਕਿ ਵੀ ਉਹਦਾ ਜਿਹੜਾ ਸਿਸਟਮ ਹਿਲਾ ਰੱਖਿਆ ਸਾਰਾ ਉਹਦਾ ਸਰੀਰ ਦੀ ਚੱਲ ਰਹੀ ਹੈ ਉਹਦੀ ਜਾਂਚ ਪੜਤਾਲ ਹੈ ਨਾ, ਅਤੇ ਬਠਿੰਡੇ ਦਾਖਲ ਹੈ ਬਈ ਉਹ। ਤਾਂ ਆਪਣੀ ਵੀਡੀਓ ਦਾ ਬਣਾਉਣ ਦਾ ਮਕਸਦ ਇਹੀ ਸੀ ਵੀ ਧਿਆਨ ਰੱਖਿਆ ਕਰੋ, ਠੀਕ ਹੈ, ਆਪਣੇ ਬੱਚਿਆਂ ਦਾ ਜਾਂ ਆਪਣੇ ਆਪ ਵੀ ਹੈ ਨਾ, ਕਿਉਂਕਿ ਇਹ ਕਿਸੇ ਨਾਲ ਵੀ ਹੋ ਸਕਦਾ ਬਈ। ਵੀਡੀਓ ਵਧੀਆ ਲੱਗੀ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਬਈ।